ਅੱਜ 3 ਸਤੰਬਰ ਜੀ, ਦਿਨ ਹੈਗਾ ਬੁੱਧਵਾਰ ਤੇ ਜਗ੍ਹਾ ਹੈਗੀ ਆ ਗੁਰਦੁਆਰਾ ਸਾਹਿਬ ਡਨਲਪ ਜੀ। ਤੇ ਗੁਰੂ ਘਰ ਤੋਂ ਲੈ ਕੇ ਆਗਿਆ ਅੱਜ ਦਾ ਜਿਹੜਾ ਸਫ਼ਰ ਆਪਾਂ ਸ਼ੁਰੂ ਕਰਨ ਲੱਗੇ ਆਂਗੇ, ਨਾ ਬੱਸ ਤੇ ਨਾ ਟ੍ਰੇਨ ਜੀ। ਅੱਜ ਦਾ ਸਫ਼ਰ ਆ ਜਿਹੜਾ ਆਪਣਾ ਆਪਣੇ ਨਵੇਂ ਸਾਈਕਲਾਂ ਤੇ ਹੈ ਜੀ। ਮਿੱਟੀ ਜਿਹੀ ਲੱਗੀ ਪਈ ਹੈ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਜਾ ਰਹੇ ਹਾਂ ਜੀ, ਜਿਹੜਾ ਆਪਾਂ ਨੂੰ ਕੱਲ 11 ਵਜੇ ਦਾ ਟਾਈਮ ਮਿਲਿਆ ਸੀਗਾ ਸਮੁੰਦਰੀ ਜਹਾਜ਼ ਦਾ ਪਤਾ ਕਰਨ, ਉਧਰ ਅੰਡਮਾਨ ਨਿਕੋਬਾਰ ਵੱਲ ਜੋ, ਜਿੱਧਰ ਕਾਲੇ ਪਾਣੀ ਦੀ ਜੇਲ੍ਹ ਹੈ ਜੀ ਅੰਡਮਾਨ ਨਿਕੋਬਾਰ, ਉਧਰ ਦਾ ਪਤਾ ਕਰਨ ਜਾ ਰਹੇ ਹਾਂ। ਸਾਰਿਆਂ ਨਾਲੋਂ ਪਹਿਲਾਂ ਉਧਰ ਜਾਵਾਂਗੇ ਤੇ ਬਾਕੀ ਫਿਰ ਭਾਈ ਇਹਦਾ ਮਾੜੀ ਮੋਟੀ ਡੈਂਟ ਕਮੈਂਟ ਜੀ ਰਹਿੰਦੀ ਹੈਗੀ, ਉਹ ਕਰਾਉਣੀ ਆ, ਮਗਰਲੀ ਕਾਠੀ ਲਵਾਉਣੀ ਤੇ ਹੋਰ ਦੇਖਦੇ ਆ ਜੀ ਕੀ ਕੁਛ ਜਿਹਾ ਰਹਿੰਦਾ ਗਾ, ਉਹ ਕਰਾਉਣਾ ਗਾ। ਤੇ ਐਸੇ ਨਾਲ ਹੀ ਜੀ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਫ਼ਰ ਅੱਜ ਦਾ ਆਪਾਂ ਸ਼ੁਰੂ ਕਰਨ ਲੱਗੇ ਆ ਜੀ। ਇੱਥੋਂ ਜਾਵਾਂਗੇ ਆਪਾਂ ਜਿੱਥੋਂ ਆਏ ਆ ਰਾਤ, ਲਗਭਗ 15 ਤੋਂ 20 ਕਿਲੋਮੀਟਰ ਦੇ ਵਿੱਚ ਵਿੱਚ ਪੈ ਜਾਂਦਾ ਜੀ, ਇੰਨਾ ਕੁ ਹੈਗਾ। ਤੇ ਦੇਖਦੇ ਆ ਕਿੰਨੇ ਕੁ ਟਾਈਮ 'ਚ ਪਹੁੰਚਦੇ ਆ ਭਾਈ, ਕਿਉਂਕਿ ਬਾਜ਼ਾਰ 'ਚ ਰਸ਼ ਆ, ਜੇ ਸੜਕ ਸਾਫ਼ ਸੁਥਰੀ ਹੋਵੇ ਫਿਰ ਤਾਂ ਬਾਈ ਬਹੁਤ ਤੇਜ਼ ਜਾਂਦੇ ਹੈਗੇ। ਤੇ ਵਾਰੀ ਵਾਰੀ ਲਾਲ ਬੱਤੀਆਂ ਆਉਣ ਕਰਕੇ ਰੁਕਣਾ ਪੈਂਦਾ ਵਾਰੀ ਵਾਰੀ। ਐ ਨਹੀਂ ਪਤਾ 20 ਕਿਲੋਮੀਟਰ ਦੇ ਵਿੱਚ ਵਿੱਚ ਘੱਟੋ ਘੱਟ 20 ਲਾਲ ਬੱਤੀਆਂ ਜ਼ਰੂਰ ਆ ਜਾਂਦੀਆਂ, 20 ਥਾਂ ਤੇ ਰੁਕਣਾ ਪੈਂਦਾ ਹੀ ਪੈਂਦਾ ਗਾ, ਕਿਉਂਕਿ ਵੱਡਾ ਸ਼ਹਿਰ ਆ ਜੀ ਤੇ ਭੀੜ ਭੜੱਕਾ ਬਹੁਤ ਆ ਉਹਦਾ ਕਰਕੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਜੀ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਅੱਜ ਦੇ ਸਫ਼ਰ ਦੇ ਜੀ ਪਹਿਲੇ ਪੈਡਲ ਮਾਰੇ ਹੈਗੇ। ਅੱਗੇ ਹੈਗਾ ਨਿਸ਼ੂ। ਨਿਸ਼ੂ ਥੋੜਾ ਜਿਹਾ ਜ਼ਿਆਦਾ ਲੱਦਿਆ ਹੋਇਆ ਗਾ, ਦਿਖਾਉਣੇ ਆ ਤੁਹਾਨੂੰ ਅੱਗਿਓਂ ਪਿੱਛੋਂ ਕਿਵੇਂ ਗਧੀ ਵਾਂਗੂ ਲੱਦਿਆ ਹੋਇਆ ਹੈਗਾ। ਇੱਧਰ ਦੇਖੋ ਜੀ, ਕਿਹੜੇ ਲੋਟ ਲੱਦਿਆ ਹੋਇਆ।
ਇੱਕ ਪਾਸੇ ਜਾਂਦੀ ਹੈ ਜੀ ਰੇਲ ਗੱਡੀ ਦੀ ਲਾਈਨ, ਦੂਜੇ ਪਾਸੇ ਆਹ ਪੁਲ ਜਾਂਦਾ ਗਾ। ਇੱਕ ਇੱਧਰ ਨਵਾਂ ਪੁਲ ਬਣਿਆ ਹੋਇਆ ਪਰਲੇ ਪਾਸੇ। ਤਿੰਨ ਪੁਲ ਬਣੇ ਹੈਗੇ ਇਕੱਠੇ, ਤਿੰਨ ਵੀ ਨਹੀਂ, ਇੱਕ ਚਾਰ ਹੈ ਜੀ। ਇੱਕ ਉਹ ਪਰਲੇ ਪਾਸੇ ਹੋਰ ਸੜਕ ਰਹਿ ਗਈ, ਰੇਲ ਗੱਡੀ ਵਾਲੀ ਲਾਈਨ ਵਿਚਾਲੇ ਰਹਿ ਜਾਂਦੀ ਹੈਗੀ। ਚਾਰ ਪੁਲ ਆ ਗਏ ਇਹ ਇਕੱਠੇ, ਕਾਫੀ ਲੰਮੇ ਆ ਗਏ ਹੋਣਗੇ, 1.5-2 ਕਿਲੋਮੀਟਰ ਦੇ ਨੇੜੇ ਤੇੜੇ। 6-7 ਕਿਲੋਮੀਟਰ ਸਾਈਕਲ ਚਲਾ ਕੇ ਲੈ ਕੇ ਆ ਗਏ ਆ ਤੇ ਜੀ ਥੋੜੇ ਟਾਈਮ 'ਚ ਹੀ ਆ ਗਿਆ, ਕੋਈ ਪਤਾ ਹੀ ਨਹੀਂ ਲੱਗਿਆਗਾ, ਕਿਉਂਕਿ ਰੈਲੇ ਬਹੁਤ ਚੱਲਦੇ ਆ ਬਾਈ। ਤੇ ਜਿੱਦਾਂ ਪੁਲ ਪੁਲ ਆਉਂਦਾ ਮਾੜਾ ਮੋਟਾ, ਉਹਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਚੜ੍ਹਾਈ ਕਿਵੇਂ ਚੜ੍ਹ ਜਾਂਦੀ ਆ। ਤੇ ਦੁਕਾਨ ਵਾਲੇ ਬਾਈ ਨੇ ਜਿਵੇਂ ਕੱਲ੍ਹ ਦੇ ਆਪਾਂ ਨੂੰ ਗੇਅਰ ਸੈੱਟ ਕਰਕੇ ਦਿੱਤੇ ਹੋਏ ਆ ਤੇ ਆਪਾਂ ਪੰਗਾ ਲਿਆ ਹੀ ਨਹੀਂ ਜੀ। ਮਗਰਲੀ ਗਰਾਰੀ ਹੈਗੀ ਆ ਸੱਤਵੇਂ ਤੇ ਜੀ, ਤੇ ਅਗਲੀ ਗਰਾਰੀ ਦੂਜੇ ਤੇ ਹੈਗੀ। ਉਹਨੇ ਕਿਹਾ ਸੀ 6 ਤੇ 2 ਵੀ ਰੱਖ ਸਕਦੇ ਹੋ ਤੇ 6 ਤੇ 8 ਵੀ, ਨਹੀਂ 6 ਤੇ 7। ਮਗਰਲੀ ਗਰਾਰੀ 7 ਨੰਬਰ ਤੇ ਅਗਲੀ ਗਰਾਰੀ 2 ਨੰਬਰ ਤੇ। ਵੀ ਜਿੱਦਾਂ ਸ਼ਹਿਰ 'ਚ ਭੀੜ ਭੜੱਕਾ ਗਾ ਤਾਂ ਤੁਸੀਂ ਇਹੀ ਗੇਅਰਾਂ ਤੇ ਰੱਖਣਾ ਗਾ ਜੀ, ਬਦਲਨੇ ਨਹੀਂ ਹੈਗੇ। ਤੇ ਜੇ ਸਾਫ਼ ਸੁਥਰੀ ਸੜਕ ਹੁੰਦੀ ਆ, ਜਿਵੇਂ ਵੱਡਾ ਰੋਡ ਆ ਗਿਆ, ਕੋਈ ਭਾਈ ਟ੍ਰੈਫਿਕ ਨਹੀਂ ਹੈਗੀ, ਕੁਛ ਨਹੀਂ ਆਉਂਦਾ ਜਾਂਦਾ, 100 ਕਿਲੋਮੀਟਰ ਸਿੱਧਾ ਜਾਣਾ, ਤੇ ਫੇਰ ਜਮਾ ਇਧਰੋਂ ਵੱਡੀ ਗਰਾਰੀ ਤੇ ਤੇ ਮਗਰੋਂ ਜਮਾ ਛੋਟੀ ਗਰਾਰੀ ਤੇ, ਐਦਾਂ ਲੈ ਕੇ ਜਾਣੇ ਆ ਜੀ। ਕਲਕੱਤਾ ਸ਼ਹਿਰ ਜੀ ਅੱਜ ਇਹਨਾਂ ਸਾਈਕਲਾਂ ਤੇ ਹੀ ਗਾਹਾਂਗੇ। ਬੜਾ ਖਤਰਨਾਕ ਲੱਗਦਾ ਜੀ ਕਲਕੱਤੇ ਸ਼ਹਿਰ ਦੇ ਵਿੱਚ। ਉਹ ਅੱਗੇ ਤੱਕ ਗੱਡੀਆਂ ਖੜੀਆਂ ਨੇ ਤੇ ਪਿੱਛੇ ਵੀ ਬਹੁਤ ਪਿੱਛੇ ਤੱਕ ਜਿਹੜੀਆਂ ਗੱਡੀਆਂ ਖੜੀਆਂ, ਇਦਾਂ ਹੀ ਲਾਈਨ ਬਣੀ ਹੋਈ। ਇੱਕ ਸੜਕ ਤੇ ਨਹੀਂ, ਹਰੇਕ ਸੜਕ ਤੇ ਤੜਕੇ ਤੋਂ ਲੈ ਕੇ ਆਥਣ ਤੱਕ ਇਦਾਂ ਹੀ ਰੋਜ਼।
ਸਾਹਮਣੇ ਜਿਹੜਾ ਤੁਸੀਂ ਪੁਲ ਦੇਖੀ ਜਾਂਦੇ ਹੋ ਜੀ, ਇਹਦਾ ਨਾਂ ਹੈਗਾ ਹਾਵੜਾ ਪੁਲ, ਕਲਕੱਤਾ ਦੀ ਸ਼ਾਨ ਤੇ ਪਹਿਚਾਣ। ਇਹ ਹੁਗਲੀ ਦਰਿਆ ਦੇ ਉੱਤੇ ਬਣਿਆ ਹੋਇਆ ਗਾ, ਜਿਹੜਾ ਕਿ ਬਿਨਾਂ ਕਿਸੇ ਨਟ ਬੋਲਟ ਤੋਂ ਇਕੱਲੇ ਰਿਵਟਾਂ ਨਾਲ ਤਿਆਰ ਹੋਇਆ ਗਾ। ਤੇ ਇਹ ਦੁਨੀਆ ਦੇ ਸਾਰਿਆਂ ਨਾਲੋਂ ਵੱਡੇ ਪੁਲਾਂ ਵਿੱਚੋਂ ਇੱਕ ਪੁਲ ਹੈ ਜੀ। ਇਸ ਪੁਲ ਦਾ ਨਿਰਮਾਣ 1936 ਦੇ ਵਿੱਚ ਹੋਇਆ ਤੇ ਇਹ ਚੱਲਣਾ ਸ਼ੁਰੂ ਹੋਇਆ ਜੀ 1943 ਦੇ ਵਿੱਚ। ਇਸ ਪੁਲ ਦੀ ਲੰਬਾਈ 705 ਮੀਟਰ ਲੰਬਾ ਗਾ ਜੀ, ਇਹ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਘੱਟ ਹੈਗਾ ਤੇ 71 ਫੁੱਟ ਚੌੜਾ ਗਾ, 22 ਮੀਟਰ ਚੌੜਾ ਗਾ ਜੀ ਇਹ।
ਇੱਕ ਤਾਂ ਕਲਕੱਤਾ ਸ਼ਹਿਰ ਦੇ ਵਿੱਚ ਬਾਈ ਭੀੜ ਭੜੱਕਾ ਬਾਹਲਾ ਗਾ, ਟ੍ਰੈਫਿਕ ਬਹੁਤ ਜ਼ਿਆਦਾ ਗੀ, ਤੇ ਦੂਜਾ ਉੱਤੋਂ ਅੱਜ ਮੀਂਹ ਘੱਟੋ ਘੱਟ 1.5-2 ਘੰਟੇ ਪਈ ਗਿਆ। ਜਿਹੜੀ ਜਗ੍ਹਾ ਤੋਂ ਕੱਲ੍ਹ ਆਪਾਂ ਆਥਣੇ ਗਏ ਸੀ ਭਾਈ, ਜਿੱਥੇ ਕਿਸ਼ਤੀ ਦਾ ਪਤਾ ਹੁੰਦਾ ਨਾ ਸਾਰਾ ਕੁਝ ਸਾਹਮਣੇ ਉਹ ਲਿਖਿਆ ਹੋਇਆਗਾ, ਤੇ ਉਸੇ ਜਗ੍ਹਾ ਤੇ ਆਪਾਂ ਨੂੰ 11 ਵਜੇ ਬੁਲਾਇਆ ਗਿਆ ਸੀਗਾ, ਪਰ ਆਪਾਂ ਪਹੁੰਚੇ ਆਂਗੇ 12:45 ਵਜੇ, ਮੀਂਹ ਦਾ ਕਰਕੇ ਤੇ ਆ ਭੀੜ ਭੜੱਕੇ ਦਾ ਕਰਕੇ। ਰਾਹ 'ਚ ਘੱਟੋ ਘੱਟ ਬਾਈ 15-18 ਕਿਲੋਮੀਟਰ ਆਉਂਦਿਆਂ ਨੂੰ ਘੱਟੋ ਘੱਟ 15 ਵਾਰੀ ਤਾਂ ਲਾਲ ਬੱਤੀ ਹੋਈ ਹੈਗੀ। ਫਿਰ ਉਹ ਇੱਕ ਇੱਕ ਮਿੰਟ, 2-2 ਮਿੰਟ ਕਿਤੇ ਖੜਨਾ ਪਿਆ, ਕਿਤੇ ਊਈਂ ਜਾਮ ਲੱਗਿਆ ਰਹਿੰਦਾ ਗਾ ਥਾਂ ਥਾਂ ਤੇ। ਐਂ ਕਰਦੇ ਕਰਾਉਂਦੇ ਮਸਾਂ ਪਹੁੰਚੇ ਆ ਜੀ। ਲਗਭਗ ਜੀ ਲਗਭਗ 1.5 ਘੰਟੇ ਵਾਂਗੂ ਆਪਾਂ ਦਫ਼ਤਰ 'ਚ ਇੱਥੇ ਲਾਇਆ ਜੀ, ਗੱਲਬਾਤ ਕਰੀ, ਪਰ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਅੰਡਮਾਨ ਵਾਲੇ ਜਹਾਜ਼ ਦਾ ਭਾਈ ਹਜੇ ਕੋਈ ਹੱਲ ਨਹੀਂ ਹੋਇਆ। ਤੇ ਹੁਣ ਕਹਿੰਦੇ 4 ਵਜੇ ਆਇਓ। ਤੇ ਹੁਣ ਦੇਖਦੇ ਆ ਕਿਸੇ ਪਾਸੇ ਹੋਰ ਜਾਂਦੇ ਆ, ਜਾਂ ਤਾਂ ਸਾਈਕਲ ਦੀ ਮਗਰਲੀ ਕਾਠੀ ਜੀ ਰਹਿੰਦੀ ਆ ਲੈਣ ਵਾਲੀ, ਉਹ ਲੈਣ ਜਾਂਦੇ ਆਗੇ 4 ਵਜੇ ਤੱਕ, ਤੇ ਫਿਰ 4 ਵਜੇ ਇੱਥੇ ਦੁਬਾਰਾ ਫੇਰ ਵਾਪਸ ਆਵਾਂਗੇ ਜੀ। ਸ਼ਹਿਰ ਘੁੰਮਣ ਦੀ ਬਜਾਏ ਜੀ ਕੰਮ ਧੰਦੇ ਕਰਦੇ ਫਿਰਦੇ ਆ ਹਜੇ। ਕਲਕੱਤਾ ਸ਼ਹਿਰ ਦੇ ਵਿੱਚ ਕੁਛ ਕੁ ਸੜਕਾਂ ਬਈ ਇਦਾਂ ਦੀਆਂ ਜਿੱਥੇ ਆਪਾਂ ਸਾਈਕਲ ਨਹੀਂ ਲਿਜਾ ਸਕਦੇ। ਜਿਵੇਂ ਨਾਲ ਵਾਲੀ ਸੜਕ ਆ ਬਾਈ ਜਾਈ ਜਾਂਦੀ ਹੈਗੀ, ਤੇ ਇੱਧਰ ਦੀ ਕਹਿੰਦੇ ਭਾਈ ਜੁਰਮਾਨਾ ਵੀ ਹੋ ਜਾਂਦਾ ਜੇ ਸਾਈਕਲ ਲੈ ਕੇ ਜਾਈਏ। ਤਾਂ ਇੱਕ ਪੁਲਿਸ ਵਾਲਾ ਭਰਾ ਸੀਗਾ, ਉਹ ਕਹਿੰਦਾ ਇੱਧਰ ਦੀ ਲੈ ਜਾਓ ਤੁਸੀਂ, ਪਰ ਪੈਦਲ ਤੋਰ ਕੇ, ਸਾਈਕਲ ਦੇ ਉੱਤੇ ਚੜ੍ਹ ਕੇ ਵੀ ਨਹੀਂ ਜਾਣਾਗਾ। ਤਾਂ ਹੁਣ ਇੱਧਰ ਦੀ ਲੈ ਕੇ ਜਾਈ ਜਾਂਦੇ ਹੈਗੇ ਤੋਰ ਕੇ ਹੌਲੀ ਹੌਲੀ। ਕਰਦੇ ਕਰਾਉਂਦੇ ਜੀ 4 ਵੀ ਵੱਜ ਗਏ। ਤੇ ਅੱਜ ਮਾਫ ਕਰਿਓ, ਆਪਾਂ ਸ਼ਹਿਰ ਦਾ ਕੁਛ ਆਸਾ ਪਾਸਾ ਜਿਹੜਾ ਨਹੀਂ ਦਿਖਾ ਸਕੇ, ਇੱਥੋਂ ਦੀਆਂ ਖਾਸ ਗੱਲਾਂ ਬਾਤਾਂ, ਕੋਈ ਖਾਸ ਬਾਜ਼ਾਰ ਜਾਂ ਕੋਈ ਹੋਰ ਵੀ ਖਾਸ ਜਗ੍ਹਾ ਹੁੰਦੀ ਹੈ ਨਾ, ਤੇ ਉੱਦਾਂ ਦਾ ਆਪਾਂ ਵੀਡੀਓ ਦੇ ਵਿੱਚ ਕੁਛ ਨਹੀਂ ਦਿਖਾ ਸਕੇ, ਕਿਉਂਕਿ ਆ ਕੰਮਾਂ ਧੰਦਿਆਂ ਤੋਂ ਵਿਹਲ ਨਹੀਂ ਮਿਲੀ, ਉੱਥੇ ਉਹਨਾਂ ਦੇ ਦਫ਼ਤਰ ਚੋਂ ਹੀ ਨਹੀਂ ਵਿਹਲ ਮਿਲੀ ਜੀ। ਤੇ 4 ਵੀ ਵੱਜ ਗਏ, ਪਰ ਆਪਣਾ ਕੰਮ ਆ ਜਿਹੜਾ ਕੰਮ ਵੀ ਨਹੀਂ ਹੋਇਆ, ਤੇ ਬਹੁਤ ਆਸਾ ਪਾਸਾ ਬਹੁਤ ਪਾਸੇ ਭੱਜੇ ਜੀ, ਤੇ ਆਪਣੇ ਉਹ ਅੰਡਮਾਨ ਵਾਲੇ ਜਹਾਜ਼ ਦਾ ਵੀ ਹਜੇ ਤੱਕ ਕੋਈ ਹੱਲ ਨਹੀਂ ਹੋਇਆ ਹੈਗਾ। ਤੇ 4 ਤੋਂ ਟਾਈਮ ਹੁਣ ਥੋੜ੍ਹਾ ਜਿਹਾ ਉੱਪਰ ਹੋ ਗਿਆ ਜੀ। ਤੇ ਹੁਣ ਆਪਾਂ ਜਿਹੜਾ ਜਾਂਦੇ ਆਂਗੇ ਜੀ ਆ ਸਾਈਕਲ ਦੀ ਡੈਂਟ ਕਮੈਂਟ ਜੀ ਕਰਾਉਣ, ਜਿੰਨਾ ਕੁ ਟਾਈਮ ਆਪਣੇ ਕੋਲੇ ਬਚਿਆ ਭਾਈ ਇਹਦਾ ਆਪਾਂ ਠੀਕ ਕਰਾ ਲਈਏ, ਕਿਉਂਕਿ ਬੈਗ ਬੂਗ ਵੀ ਮਗਰ ਟੰਗਣੇ ਆ, ਕਾਠੀ ਵੀ ਮਗਰ ਲਵਾਉਣੀ ਹੈਗੀ, ਤੇ ਹੋਰ ਵੀ ਮਾੜਾ ਮੋਟਾ ਜਿਹੜਾ ਕੁਛ ਟਾਇਰ ਟੂਪ ਜਾਂ ਇੱਕ ਅੱਧਾ ਨਾਲ ਚੱਕਣ ਵਾਸਤੇ ਉੱਦਾਂ ਦੀਆਂ ਚੀਜ਼ਾਂ, ਜਿੰਨਾ ਕੁ ਟਾਈਮ ਆਪਣੇ ਕੋਲੇ ਬਚਿਆ। ਤੇ ਉਧਰ ਨੂੰ ਚੱਲਦੇ ਆ ਜੀ ਹੁਣ ਉਹ ਦੁਕਾਨ ਕਣੀ ਜਿੱਥੇ ਦਾ ਭਾਈ ਸਮਾਨ ਸੱਲਾ ਮਿਲਦਾ ਗਾ ਸਾਈਕਲ ਦਾ। ਤੇ ਚੱਲਦੇ ਸਾਈਕਲ ਬਾਈ ਬਹੁਤ ਸੋਹਣੇ ਹੈਗੇ, ਸੋਹਣੇ ਵੀ ਚੱਲਦੇ ਆ ਤੇ ਰੈਲੇ ਵੀ ਬਹੁਤ ਚੱਲਦੇ ਆ। ਮਿੰਟੋ ਮਿੰਟੀ ਉਹ ਗਾਂਹ ਨੂੰ ਭੱਜ ਜਾਂਦੇ ਆ ਬਾਈ, ਪਤਾ ਨਹੀਂ ਲੱਗਦਾ, ਤੇ ਬੜਾ ਮਨ ਖੁਸ਼ ਆ, ਬਹੁਤ ਮਨ ਖੁਸ਼ ਹੈਗਾ ਸਾਈਕਲ ਚਲਾ ਕੇ।
ਮਤਲਬ ਕਿ ਐਂ ਲੱਗਦਾ ਉਹਦੇ ਗੋਡੇ ਕੜਕ ਕੜਕ ਕਰਦੇ ਸੀ ਉਹਨਾਂ ਸਾਈਕਲਾਂ ਤੇ, ਜ਼ੋਰ ਜ਼ਿਆਦਾ ਲੱਗਦਾ ਸੀਗਾ ਤੇ ਤੁਰਦੇ ਘੱਟ ਸੀ। ਇਹ ਜ਼ੋਰ ਬਿਲਕੁਲ ਘੱਟ ਲੱਗਦਾਗਾ। ਪਤਾ ਨਹੀਂ ਤੇ ਭਾਈ ਉਹ ਬਾਹਲੇ ਚਲਾਏ ਸੀਗੇ ਉਹਨਾਂ ਮਗਰ ਵਜਨ ਬਾਹਲਾ ਸੀਗਾ, ਤਾਂ ਕਰਕੇ ਇਹ ਲੱਗਦੇ ਹੈਗੇ ਹਨਾ। ਤੇ ਪਰ ਪਤਾ ਨਹੀਂ ਲੱਗਦਾ ਚਲਾਉਂਦਾ, ਪੁਲ ਵੀ ਊਂ ਹੀ ਚੜ੍ਹ ਜਾਂਦੇ ਆ ਬਿਲਕੁਲ ਆਰਾਮਦਾਰੀ ਨਾਲ। ਤੇ ਅੱਗੇ ਜੋ ਚੜ੍ਹਾਈਆਂ ਆਉਣਗੀਆਂ, ਬਾਕੀ ਬਾਬਾ ਭਲੀ ਕਰੇ।
ਇੱਕ ਇਹਦੇ ਮੈਂ ਚੀਜ਼ ਵੀ ਦੱਸਦਾ ਵਾਂ, ਲੈ ਮਾਈਕ ਦੇ।
ਲੈ ਦੱਸੋ ਜੀ।
ਇਹ ਜਿਹੜੇ ਸਾਈਕਲ ਨੇ ਨਾ ਜੀ, ਇਹ ਫੋਰਨ ਸਾਰਾ ਕੁਝ ਤਾਂ ਬਾਹਰਲਾ ਹੀ ਹੈ, ਤੇ ਤਾਂ ਕਰਕੇ ਤੁਸੀਂ ਨਾ ਦੇਖੋਗੇ ਇਹਦੀਆਂ ਜਿਹੜੀਆਂ ਬ੍ਰੇਕਾਂ ਵੀ ਨੇ ਨਾ ਬ్రో, ਇਹ ਜਿਹੜੀ ਸੱਜੇ ਇਹ ਵਾਲੀ ਬ੍ਰੇਕ ਹੈ ਆਪਣੇ ਇੰਡੀਆ ਦੇ ਵਿੱਚ ਇਹ ਅੱਗੇ ਦੀ ਹੁੰਦੀ ਹੈ, ਇੱਧਰਲੇ ਪਾਸੇ ਵਾਲੀ ਖੱਬੇ ਵਾਲੀ ਹੁੰਦੀ ਹੈ।
ਅੱਛਾ, ਹਾਂ
ਇਹਦੇ 'ਚ ਜਿਹੜੀ ਖੱਬੇ ਵਾਲੀ ਹੈ ਉਹ ਅੱਗੇ ਦੀ ਹੈ, ਇੱਧਰ ਵਾਲੀ ਪਿੱਛੇ ਦੀ, ਜਿਹੜਾ ਫੋਰਨ ਸਿਸਟਮ ਹੈ ਇਹ।
ਹਾਂ, ਉਲਟਾ ਦੇ ਕੰਮ ਹਨਾ।
ਹਾਂ, ਇਹਦਾ ਕੰਮ ਉਲਟ ਹੈ। ਤੇ ਇਹਦੇ 'ਚ ਹਾਈਡ੍ਰੋਲਿਕ ਬ੍ਰੇਕਾਂ ਨੇ, ਜਿੱਦਾਂ ਆਪਣਾ ABS ਕੰਮ ਕਰਦਾ ਨਾ, ਐਂਟੀ ਲੋਕਿੰਗ ਬ੍ਰੇਕਿੰਗ ਸਿਸਟਮ, ਇਹਦੀ ਪਿਛਲੀ ਬ੍ਰੇਕ ਦੇ ਵਿੱਚ ABS ਹੈ, ਉਹ ਇਹ ਇਦਾਂ ਹੀ ਕੰਮ ਕਰਦਾ ਹੈ। ਮਤਲਬ ਆਪਾਂ ਤੂੰ ਆਹ ਚੈੱਕ ਕਰੇਗਾ ਨਾ, ਇਹ ਦਬਾਏਗਾ ਇੱਕੋ ਦਮ ਸਾਈਕਲ ਨਹੀਂ ਰੁਕੇਗੀ, ਤੂੰ ਦੱਬਣ ਦੇ ਨਾਲ 2-3 ਸਕਿੰਟ ਲਏਗੀ ਫਿਰ ਜਾ ਕੇ ਰੁਕੇਗੀ ਸਾਈਕਲ। ਮਤਲਬ ਬਾਹਰਲੇ ਸਾਰੇ ਸਿਸਟਮ ਹੈਗੇ ਆ ਤੇ ਬੜਾ ਤਗੜਾ ਸੀਨ ਹੈ ਇਹ।
ਹਾਂ,
ਤੇ ਮਤਲਬ ਤੇ ਬਸ ਚਲਾ ਕੇ ਐਨ ਲੱਗਦਾ ਕਿ ਸਿਰਾ ਹੀ ਹੋਇਆ ਪਿਆ ਕੰਮ, ਪੈਡਲ ਬਹੁਤ ਘੱਟ ਮਤਲਬ ਜ਼ੋਰ ਲੱਗਦਾ ਹੈ ਤੇ ਸਾਈਕਲ ਭੱਜੇ ਤੁਰੇ ਜਾਂਦੇ ਹੈ ਜੀ।
ਬਹੁਤ ਵਧੀਆ।
ਹੁਣ ਚੱਲਦੇ ਹਾਂ ਡੀਕੈਥਲੌਨ, ਚਲਿਏ?
ਚਲੋ ਜੀ, ਚਲੋ।
ਚਲੋ ਜੀ ਚਲੋ।
ਕਲਕੱਤਾ ਬਹੁਤ ਸੋਹਣਾ ਗਾ ਜੀ। ਆਸੇ-ਪਾਸੇ ਦੀਆਂ ਜਿਹੜੀਆਂ ਬਿਲਡਿੰਗਾਂ, ਘਰ ਆ, ਇਹ ਬਹੁਤ ਸਮਾਂ ਪੁਰਾਣੀਆਂ ਗਾ, ਬਹੁਤ ਟਾਈਮ ਪੁਰਾਣੀਆਂ ਪਹਿਲਾਂ ਦੀਆਂ, ਤੇ ਦੇਖਣ 'ਚ ਬਹੁਤ ਸੋਹਣੀਆਂ ਲੱਗਦੀਆਂ ਨੇ। ਨਵੀਆਂ ਵੀ ਬਹੁਤ ਆ ਬਿਲਡਿੰਗਾਂ, ਪਰ ਇਦਾਂ ਦੀਆਂ ਪੁਰਾਣੀਆਂ ਵੀ ਬਹੁਤ ਆ ਜਿਹੜੀਆਂ ਦੇਖਣ 'ਚ ਬਹੁਤ ਸੋਹਣੀਆਂ ਲੱਗਦੀਆਂ। ਸੜਕਾਂ ਵੀ ਸਾਫ਼ ਸੁਥਰੀਆਂ, ਬਸ ਇੱਕ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਜੀ, ਬਾਹਲਾ ਭੀੜ ਭੜੱਕਾ ਗਾ, ਇੱਧਰੋਂ ਹਾਰਨ ਉੱਧਰੋਂ ਹਾਰਨ, ਬਸ ਉਹਦਾ ਕਰਕੇ ਚਿੱਤ ਜੱਕ ਜਾਂਦਾ। ਤੇ ਇੱਕ ਜਿਹੜੇ ਇੱਥੋਂ ਦੇ ਲੋਕ ਆ ਜੀ, ਜ਼ਿਆਦਾਤਰ ਜਿਹੜੇ ਮਾੜਾ ਮੋਟਾ ਵੀ ਸਾਈਕਲ ਆਸੇ-ਪਾਸੇ ਮਾੜਾ ਜਿਹਾ ਨਾਲ ਲੱਗ ਜੇ ਤੇ ਬੜਾ ਔਖਾ ਬੋਲਦੇ ਹੈਗੇ। ਆਪਾਂ ਨੂੰ ਨਹੀਂ, ਆਪਸ ਵਿੱਚ ਵੀ ਟੈਕਸੀਆਂ ਵਾਲੇ, ਆਪਣੇ ਆਹ ਕੀਚਰੀਆਂ ਵਾਲੇ ਬਹੁਤ ਲੜਦੇ ਆਪਸ ਵਿੱਚ, ਕਦੇ ਕਿਹਦੇ ਨਾਲ ਲੜੀ ਜਾਂਦੇ ਆ, ਕਦੇ ਉਹ ਹੱਥੋਂ ਪਾਈ ਨਹੀਂ ਹੁੰਦੇ, ਬਸ ਲੜਦੇ ਇਕੱਲਾ ਬੋਲ ਚਾਲ ਨਾਲ ਹੀ ਆ,
ਹੱਥ ਪਾਈ ਨਹੀਂ ਕਰਦੇ।
ਹੱਥ ਪਾਈ ਨਹੀਂ ਕਰਦੇ, ਲੜਦੇ ਇਕੱਲਾ ਬਸ ਬੋਲ ਕੇ ਹੈਗਾ। ਤੇ ਬਾਕੀ ਬਹੁਤ ਸੋਹਣਾ ਮੌਸਮ ਇੱਥੋਂ ਦਾ, ਬਹੁਤ ਸੋਹਣਾ। ਮੀਂਹ ਕੋਈ ਪਤਾ ਨਹੀਂ ਕਦੋਂ ਆ ਜੇ। ਅੱਜ ਬਿਲਕੁਲ ਧੁੱਪ ਹੈ ਨਹੀਂ ਗੀ, ਗਰਮੀ ਅੱਜ ਜਮਾ ਨਹੀਂ ਹੈਗੀ। ਬਸ ਸਿਰਦਰਦੀ ਹੋਈ ਇੱਧਰ ਉੱਧਰ ਜਾ ਕੇ, ਇਹ ਤਾਂ ਫਿਰ ਕਰਨੀ ਪਊਗੀ ਜੀ ਇੰਨਾ ਕੁ ਤਾਂ, ਤੇ ਇੰਨਾ ਕੁ ਤਾਂ ਹੰਭਲਾ ਮਾਰਨਾ ਹੀ ਪੈਂਦਾ ਗਾ। ਬਾਕੀ ਆਹ ਬੱਦਲ ਦੇਖੋ ਤੁਸੀਂ। ਹੁਣ ਆਪਾਂ ਜਾਈ ਜਾਂਦੇ ਆ ਭਾਈ ਡੀਕੈਥਲੋਨ ਵਾਲੀ ਦੁਕਾਨ ਤੇ, ਉੱਥੇ ਇਹਨਾਂ ਦਾ ਮਾੜਾ ਮੋਟਾ ਜਿਹੜਾ ਸਮਾਨ ਆ ਉੱਥੋਂ ਮਿਲੂਗਾ, ਜਿਵੇਂ ਮਗਰਲੀ ਕਾਠੀ ਹੋ ਗਈ, ਇੱਕ ਦੋ ਚੀਜ਼ਾਂ ਹੋਰ ਉੱਥੋਂ ਮਿਲੂਗਾ ਜੀ ਸਮਾਨ।
ਬੜੀ ਮੁਸ਼ਕਲ ਨਾਲ ਲੱਭ ਲਵਾ ਕੇ ਜੀ ਆ ਡੀਕੈਥਲੋਨ ਵਾਲੇ ਦੁਕਾਨ ਤੇ ਆਏ ਸੀਗੇ ਆਪਾਂ। ਤੇ ਜਿਵੇਂ ਹੀ ਥੋੜਾ ਜਿਹਾ ਅੰਦਰ ਨੂੰ ਗਏ, ਭਾਈ ਕਹਿੰਦੇ ਇੱਥੇ ਕਹਿੰਦੇ ਉਹ ਸਮਾਨ ਨਹੀਂ ਮਿਲਦਾ ਸਾਈਕਲਾਂ ਦਾ। ਕਹਿੰਦੇ ਇੱਕ ਆਪਣੀ ਵੱਡੀ ਦੁਕਾਨ ਆ, ਵੱਡਾ ਸਟੋਰ ਹੈਗਾ, ਉੱਥੇ ਜਾਓ ਕਹਿੰਦੇ। ਹੁਣ ਇੱਥੋਂ 2-2.5 ਕਿਲੋਮੀਟਰ ਹੋਰ ਜਾਣਾ ਪਊਗਾ ਜੀ। ਤੇ ਅੱਜ ਦਾ ਦਿਨ ਆਪਣਾ ਐਦਾਂ ਹੀ ਆ ਸਾਰਾ, ਇਧਰੋਂ ਉਧਰ ਭੱਜ ਲਏ, ਇਧਰੋਂ ਉਧਰ ਭੱਜ ਲਏ। ਪਹਿਲਾਂ ਉਹ ਦਫ਼ਤਰ 'ਚ, ਦਫ਼ਤਰ ਵਾਲਿਆਂ ਦੀ ਅਸਲ ਮੇਂ ਕੋਈ ਗਲਤੀ ਨਹੀਂ, ਕੁਛ ਗਲਤੀਆਂ ਆਪਣੇ ਆਪ ਦੀਆਂ ਵੀ ਹੁੰਦੀਆਂ ਜੀ। ਟਾਈਮ ਤੇ ਆਪਣੇ ਕੋਲੇ ਕੋਈ ਕਾਗਜ਼ ਪੱਤਰ ਨਾ ਹੋਵੇ ਹਨਾ, ਤੇ ਉਹਦਾ ਵੀ ਰੌਲਾ ਪੈ ਜਾਂਦਾ ਗਾ। ਹੁਣ ਆਪਾਂ ਵੱਡੀ ਦੁਕਾਨ ਕਣੀ ਚੱਲਦੇ ਹਾਂ ਜੀ, ਇਹਨਾਂ ਦੀ ਕਣੀ। ਡੀਕੈਥਲੋਨ ਜੀ। ਪਹਿਲਾਂ ਵਾਲੀ ਦੁਕਾਨ ਛੋਟੀ ਸੀਗੀ ਤੇ ਹੁਣ ਆਪਾਂ ਡੀਕੈਥਲੋਨ ਵਾਲਿਆਂ ਦੀ ਵੱਡੀ ਦੁਕਾਨ ਤੇ ਆ ਗਏ ਹਾਂ। ਇਹ ਕਲਕੱਤਾ ਦੇ ਸਰਲੀ ਏਰੀਏ ਦੇ ਵਿੱਚ ਪੈ ਜਾਂਦੀ ਆ ਭਾਈ। ਇੱਥੇ ਸਾਰਾ ਸਮਾਨ ਹੀ ਮਿਲ ਜਾਂਦਾ। ਆਪਾਂ ਦੇਖਦੇ ਹਾਂ ਆਪਣੇ ਸਾਈਕਲ ਦਾ ਕੀ ਸਮਾਨ ਸੱਲਾ ਇੱਥੋਂ ਮਿਲਦਾ ਗਾ। ਖਾਸਾ ਹੀ ਵੱਡੀ ਦੁਕਾਨ ਆ ਬਾਈ, ਸਾਰਾ ਕੁਝ ਹੀ ਮਿਲਦਾ, ਲੀੜਾ ਲੱਤਾ ਕੀ, ਫੁੱਟਬਾਲਾਂ, ਬੂਟ ਬਾਟ, ਸਭ ਕੁਝ A to Z। ਪਾਣੀ ਵਾਲੀਆਂ ਬੋਤਲਾਂ ਹੋ ਗਈਆਂ, ਇਦਾਂ ਦਾ ਕੁੱਲ ਸਾਰਾ ਕੁੱਲ ਮਿਲਾ ਕੇ ਸਭ ਕੁਝ ਮਿਲਦਾ ਗਾ ਜੀ। ਆਉਣ ਦੇ ਆਉਣ ਦੇ। ਸਾਈਕਲਾਂ ਦਾ ਸਮਾਨ ਕਹਿੰਦੇ ਬਾਈ ਦੂਜੀ ਮੰਜ਼ਲ ਤੇ ਹੈਗਾ। ਇਹ ਛਤਰੀਆਂ। ਆ ਆ ਗਈ ਬਾਈ ਦੂਜੀ ਮੰਜ਼ਲ। ਇੱਥੇ ਕਹਿੰਦੇ ਆ ਸਾਈਕਲਾਂ ਦਾ ਸਮਾਨ। ਦੇਖਦੇ ਆ ਕੀ ਆ ਸਾਈਕਲਾਂ ਦਾ ਸਮਾਨ ਇੱਥੇ। ਇਹ ਤਾਂ ਉਹ ਕੁਰਸੀ ਹੈ ਜਿਹੜੀ ਇਕੱਠੀ ਜੀ ਹੋ ਜਾਂਦੀ ਹੈਗੀ ਜੀ।
ਲੈ ਵੀ ਬਿੱਟੂ, ਹਾਂ ਹਾਂ ਹਾਂ, ਰੈਸਟ ਮੋਡ ਔਨ ਹੋ ਗਿਆ। ਸਵੇਰ ਦੇ।
ਇਧਰਲੇ ਪਾਸੇ ਵੀ ਲਾਈਨਾਂ ਚ ਲਾਏ ਖੜੇ ਆ ਭਾਈ ਸੋਹਣੇ ਸੋਹਣੇ ਸਾਈਕਲ। ਆ ਚਿੱਟੇ ਜਿਹੇ ਰੰਗ ਵਾਲਾ ਬੀ ਵਿਟਵਿਨ, ਇਹ ਕਿੰਨੇ ਦਾ? 7000 ਲਿਖਿਆ ਹੈਗਾ ਜੀ। ਪਤਾ ਨਹੀਂ ਇਹਦੇ ਲਿਖਿਆ ਕਿ ਕਿਸੇ ਹੋਰ ਦਾ ਰੇਟ ਲਿਖਿਆ। 7000 ਦਾ ਤਾਂ ਇੰਨਾ ਸਸਤਾ ਤਾਂ ਇੱਥੇ ਹੋਣਾ ਨਹੀਂਗਾ। 9,999, 27,999, ਉਹ ਪਿੱਛੇ 59,999।
ਬਿੱਟੂ, ਆਪਣੇ ਤੇ ਲੱਗੇ ਹੋਏ ਨਾ ਗੇਅਰ, ਆ ਦੇਖ, ਇੱਧਰ ਦਿਖਾ ਉਹਨਾਂ ਨੂੰ।
ਜਿਹੜੇ ਆਪਣੇ ਗੇਅਰ ਲੱਗੇ ਹੋਏ ਆ, ਇਹ 60,000 ਦੇ ਸਾਈਕਲ ਤੇ ਗੇਅਰ ਦੇਖ ਲਓ, ਟਰਨੀ ਦਾ ਲੱਗਾ ਹੈ ਸ਼ਿਮਾਨੋ ਦਾ।
ਹਾਂ, ਟਰਲੀ ਦਾ।
ਆਪਣੇ 40,000 ਵਾਲੇ ਸਾਈਕਲ ਤੇ ਟਰਨੀ ਦਾ ਗੇਅਰ ਲੱਗਾ ਹੋਇਆ।
ਹਾਂ, ਉਹ ਪਿੱਛੇ ਰੇਟ ਲਿਖਿਆ,
ਦੇਖ ਲਓ, ਪਰ ਇਹ ਹਾਈਬ੍ਰਿਡ ਸਾਈਕਲ ਹੈ, 60,000 ਦਾ ਸਾਈਕਲ।
ਉਹ ਪਿਛਲਾ 60,000 ਵਾਲਾ।
ਹਾਂ, ਉਹ ਪਿਛਲਾ 60,000 ਦਾ, ਇਹ 28,000 ਦਾ। ਹਾਂ,
ਹਾਂ, 60,000 ਦਾ ਨਾ ਬੜੇ ਮਹਿੰਗੇ ਸਾਈਕਲ ਹੈ
ਉਹਦੇ ਤੇ ਅਸੇਰਾ ਦਾ ਲੱਗਾ ਹੈ, ਜਿਹੜਾ ਆਪਣੇ ਤੇ ਲੱਗਾ ਹੈ ਅਸੇਰਾ ਦਾ, ਸ਼ਿਮਾਨੋ ਦਾ ਹੈ।
ਅਸੇਰਾ।
ਅੱਛਾ ਜੀ, ਆਹ ਹੈ MTB ਮੈਂ।
ਇੱਕ ਤਾਂ ਆਪਾਂ ਨੂੰ ਆਹ ਚਾਹੀਦੀ ਸੀਗੀ ਜੀ ਆ ਮਗਰਲੀ ਕਾਠੀ ਸਾਈਕਲ ਦੀ, ਇੱਥੋਂ ਮਿਲ ਜਾਂਦੀਆਂ। ਆਹ ਛੋਟੀ ਵੀ ਮਿਲ ਜਾਂਦੀ ਆ, ਇੱਕ ਵੱਧ ਭਾਰੀ ਆ ਇਹਦੇ ਨਾਲੋਂ ਮਹਿੰਗੀ, ਉਹ ਵੀ ਮਿਲ ਜਾਂਦੀ ਆ। ਤੇ ਪਰ ਕਹਿੰਦੇ ਬਾਈ ਇਹ ਜਿਹੜਾ ਚੀਜ਼ ਹੈਗੀ ਆ ਨਾ, ਇਹ ਜਿਹੜੇ ਇਹਨਾਂ ਦੀ ਕੰਪਨੀ ਦਾ ਸਾਈਕਲ ਆ ਉਹਦੇ 'ਤੇ ਠੀਕ ਲੱਗਦਾ, ਆਪਣੇ ਕੋਲੇ ਜਿਹੜਾ ਸਾਈਕਲ ਆ ਉਹਦੇ 'ਤੇ ਇਹ ਫਿੱਟ ਨਹੀਂ ਬੈਠਦੀ ਜੀ। ਦੂਜੀ ਚੀਜ਼ ਚਾਹੀਦੀ ਸੀ ਆਪਾਂ ਨੂੰ ਆਹ ਮਗਰਿਆੜ ਜੀ, ਇਹ ਵੀ ਕਹਿੰਦੇ ਭਾਈ ਤੁਹਾਡੇ ਸਾਈਕਲ 'ਤੇ ਕਿਹੜੇ ਨਹੀਂ ਫਿੱਟ ਬੈਠਦੇ, ਇਹਨਾਂ ਦੀ ਕੰਪਨੀ ਵਾਲੇ 'ਤੇ ਫਿੱਟ ਬੈਠਣਗੇ। ਆਹ ਫਿੱਟ ਬੈਠੇ ਸੀਗੇ ਜੀ। ਹੁਣ ਇਹ ਇਕੱਲਾ ਲੈਣ ਨੂੰ ਜੀ ਨਹੀਂ ਕਰਦਾ ਬੈਗ ਜਾ, ਇਹ ਡੰਡੇ 'ਤੇ ਲੱਗ ਜਾਂਦਾ, ਕੋਈ ਪਾਵਰ ਬੈਂਕ ਮਾੜਾ ਮੋਟਾ ਹੋਰ ਸਮਾਨ ਸੱਲਾ ਜਿਹੜਾ ਇਹ 'ਚ ਪੈ ਜਾਂਦਾ ਹੁੰਦਾ,
ਹੁਣ ਪਾ ਕੇ ਦੇਖੀਏ
ਫੋਨ ਫਾਨ ਪੈ ਜਾਂਦਾ ਹੁੰਦਾ। ਤੇ ਬਸ ਆਹੀ ਸਮਾਨ ਜਿਹਾ ਆਪਾਂ ਲੈਣਾ ਸੀਗਾ ਤੇ ਗੱਲਬਾਤ ਭਾਈ ਕੋਈ ਬਣੀ ਨਹੀਂ। ਇੱਕ ਆਹ ਤੇਲ ਜਾਂ ਫਿਰ ਨਿਸ਼ੂ ਕਹਿੰਦਾ ਇਹਦਾ ਵੀ ਹੁਣ ਕੀ ਲੈਣਾਗਾ, ਇਹ ਵੀ ਕਹਿੰਦਾ ਬਾਹਰੋਂ ਹੀ ਲੈ ਲਾਂਗੇ,
ਇਹਦੀ ਜਗ੍ਹਾ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਸਾਈਕਲਾਂ 'ਚ।
ਸਰ੍ਹੋਂ ਦਾ ਤੇਲ ਪਾ ਦਾਂਗੇ ਆਪਾਂ। ਤੇ ਬਾਕੀ ਕਿਸੇ ਨੇ ਪਹਾੜਾਂ 'ਤੇ ਜਾਣਾ, ਕੋਈ ਉੱਦਾਂ ਖੇਡਣ ਵਾਲਾ ਖਿਡਾਰੀ ਹੁੰਦਾ, ਉੱਦਾਂ ਦਾ ਸਮਾਨ ਜੀ ਇੱਥੋਂ ਜ਼ਿਆਦਾ ਮਿਲਦਾ ਸਾਰਾ, ਤੁਹਾਨੂੰ ਪਤਾ ਹੀ ਆ। ਕੁਛ ਵੀ ਸਮਾਨ ਲੈ ਲਓ। ਤੇ ਸਾਈਕਲ ਬੜੇ ਮਹਿੰਗੇ ਮਹਿੰਗੇ, ਲੱਖ ਲੱਖ ਰੁਪਈਏ ਦੇ, ਉਹ 12 12 13 13 ਗੇਅਰਾਂ ਵਾਲੇ ਵੀ ਪਏ ਆ। ਮੂਹਰਲੇ ਪਾਸੇ ਇੱਕ ਹੀ ਗਰਾਰੀ ਆ, ਮਗਰਲੇ ਪਾਸੇ 12 ਗਰਾਰੀਆਂ, ਐਦਾਂ ਦੇ ਸਾਈਕਲ ਵੀ ਖੜ੍ਹੇ ਹੈਗੇ। ਇੱਥੇ ਹੀ ਸਮਾਨ ਸੱਲਾ ਇਹ ਤਿਆਰ ਕਰਕੇ ਨਾਲ ਦੀ ਨਾਲ ਹੀ ਆਹ ਪਿਆ ਇਹਨਾਂ ਦਾ, ਚਾਬੀਆਂ ਚੂਬੀਆਂ ਸਾਰਾ ਕੁਛ ਇੱਥੇ ਹੀ ਤਿਆਰ ਕਰ ਦਿੰਦੇ ਆ। ਹੈਲਮਟ ਹੋ ਗਏ, ਦਸਤਾਨੇ ਹੋ ਗਏ ਜੀ, ਜਰਾਬਾਂ ਵੀ ਸਭ, ਲੱਲੇ ਭੱਬੇ ਸਾਰੇ ਸਭ ਕੁਛ ਮਿਲ ਜਾਂਦਾ। ਆਹ ਸੀਗਾ ਜੀ ਉਹ ਸਾਈਕਲ 12 ਗਰਾਰੀਆਂ ਵਾਲਾ, ਵਾਹਵਾ ਮਹਿੰਗਾ ਗਾ ਇਹ। ਟਾਈਮ 5:45 ਹੋ ਗਏ ਜੀ ਤੇ ਮੂੰਹ ਹਨੇਰਾ ਜਿਹਾ ਹੋਣ ਲੱਗ ਗਿਆ। ਸਮਾਨ ਸੱਲਾ ਤਾਂ ਕੁਛ ਮਿਲਿਆ ਨਹੀਂ, ਪਰ ਇੱਕ ਆਹ ਆਪਾਂ ਨੂੰ ਬੈਗ ਜੇ ਮਿਲ ਗਏ ਡੰਡੇ ਤੇ ਬੰਨਣ ਵਾਲੇ, ਇਹਨਾਂ 'ਚ ਸਮਾਨ ਸਮੂਨ ਵਾਹਵਾ ਪੈ ਜਾਂਦਾ ਗਾ। ਤੇ ਇਹ ਵਧੀਆ ਕੰਮ ਦੇ ਹੈਗੇ ਜੀ। ਗੁਰਬਰਾੜ ਬਾਈ ਤੋਂ ਵੀ ਰਾਏ ਲਈ ਸੀਗੀ ਭਾਈ ਵਧੀਆ ਕੰਮ ਦਿੰਦੇ ਆ ਇਹ, ਤੇ ਮੂਹਰੇ ਡੰਡੇ ਤੇ ਬੰਨੇ ਜਾਂਦੇ। ਇਹ ਲਏ ਆ ਦੋ ਬਸ, ਹੋਰ ਆਪਾਂ ਕੁਛ ਨਹੀਂ ਲਿਆ ਜੀ। ਤੇ ਹੁਣ ਆਪਾਂ ਉਸੇ ਦੁਕਾਨ ਤੇ ਫੇਰ ਜਾਂਦੇ ਆ ਜੀ ਜਿੱਥੋਂ ਆਪਾਂ ਇਹ ਸਾਈਕਲ ਲਏ ਸੀਗੇ, ਤੇ ਉੱਥੇ ਆਹ ਮਗਰਲੀ ਫਿਰ ਆਪਾਂ ਕਾਠੀ ਜੀ ਫਿੱਟ ਕਰਾਵਾਂਗੇ ਇਹਨਾਂ ਦੀ। ਸਾਰੇ ਆਸੇ-ਪਾਸੇ ਗੇੜੇ ਗੂੜੇ ਦੇ ਕੇ ਜੀ ਯੂਪੀ ਵਾਲੇ ਬਾਈਆਂ ਦੀ ਦੁਕਾਨ ਤੇ ਆਪਾਂ ਫੇਰ ਆ ਗਏ ਆ, ਜਿੱਥੋਂ ਆਪਾਂ ਸਾਈਕਲ ਕੱਲ੍ਹ ਖਰੀਦੇ ਸੀਗੇ ਜੀ। ਤੇ ਹੁਣ ਮਗਰਲੀ ਕਾਠੀ ਤੇ ਮਗਰਿਆੜ ਇੱਕ ਦੋ ਚੀਜ਼ਾਂ ਜਿਹੜੀਆਂ ਰਹਿੰਦੀਆਂ ਨੇ ਉਹ ਇੱਥੋਂ ਹੀ ਆਪਾਂ ਭਾਈ ਸਾਰਾ ਕੁਛ ਠੀਕ ਕਰਵਾਈ ਜਾਂਦੇ ਆ। ਤੇ ਮਗਰਲੇ ਪਾਸੇ ਲੈ ਗਏ ਆਪਣੇ ਸਾਈਕਲ, ਮਗਰ ਕਮਰਾ ਗਾ ਰਿਪੇਅਰ ਕਰਨ ਵਾਲਾ, ਠੀਕ ਠਾਕ ਕਰਨ ਵਾਲਾ ਸਾਈਕਲਾਂ ਨੂੰ।
ਤੇ ਇਧਰਲੇ ਪਾਸੇ ਚਾਹ ਭਾਈ, ਕੁੱਜੇ ਜੇ ਚ ਚਾਹ ਆ ਗਈ, ਬਾਈਆਂ ਨੇ ਪਿਆਈ ਆ, ਧੰਨਵਾਦ। ਸਮਾਂ ਹੋ ਗਿਆ ਜੀ 7:45 ਤੇ ਕਲਕੱਤੇ ਸ਼ਹਿਰ ਦਾ ਹੋਰ ਕੁਝ ਯਾਦ ਰਹੇ ਨਾ ਰਹੇ ਤੇ ਲਾਲ ਬਾਜ਼ਾਰ ਜ਼ਰੂਰ ਯਾਦ ਰਹੂਗਾ, ਕਿਉਂਕਿ ਇੱਥੇ ਆਪਣੇ ਬਹੁਤ ਗੇੜੇ ਲੱਗ ਚੁੱਕੇ ਹੈਗੇ। ਇਧਰਲੇ ਪਾਸੇ ਆ ਫਾਲਤੂ ਚਾਹ ਵਾਲਾ, ਇਹ ਵੀ ਜ਼ਰੂਰ ਯਾਦ ਰਹੂਗਾ ਭਾਈ, ਚਾਹ ਵਧੀਆ ਬਣਾਉਂਦਾਗਾ। ਇੱਥੇ ਬੈਠੇ ਬੈਠਿਆਂ ਨੇ ਦੋ ਵਾਰੀ ਚਾਹ ਹੋਰ ਪੀ ਲਈ। ਤੇ ਸਾਈਕਲ ਬਾਈ ਹੁਣ ਆਪਣੇ ਤਿਆਰ ਹੋ ਗਏ ਆ ਪੂਰੇ। ਇੱਕ ਤਾਂ ਆਹ ਮਗਰਲੀ ਕਾਠੀ ਰਹਿੰਦੀ ਸੀਗੀ ਜੀ, ਇਹ ਵੀ ਲਵਾ ਲਈ, ਤੇ ਇੱਕ ਆਹ ਮਗਰਿਆੜ ਰਹਿੰਦੇ ਸੀਗੇ, ਇਹ ਵੀ ਤੇ ਮੂਰਲਾ ਆਹ ਵੀ ਜੀ, ਇਹ ਵੀ ਲਵਾ ਲਿਆ ਜੀ ਮਗਰਿਆੜ।
ਬਿੱਟੂ ਦਾ ਕੰਮ ਨੁਕਸਾਨ ਹੋ ਗਿਆ।
ਇਹਨਾਂ ਬਿਨਾਂ ਨਾ ਛਿੱਟੇ ਪੈਂਦੇ ਆ ਜੀ, ਬੈਗ ਵੀ ਖਰਾਬ ਹੋ ਜਾਂਦੇ ਮਗਰਲੇ। ਤੇ ਲਵਾਉਣ ਨੂੰ ਬਈ ਆਪਾਂ ਕੱਲ ਹੀ ਲਵਾ ਲੈਂਦੇ ਇੱਥੋਂ ਤੇ, ਪਰ ਆਪਾਂ ਨੂੰ ਇਦਾਂ ਸੀਗਾ ਵੀ ਉਹ ਜਿਹੜੀ ਦੂਜੀ ਦੁਕਾਨ ਤੇ ਗਏ ਸੀ ਡੀਕੈਥਲੋਨ ਵਾਲੀ ਤੇ, ਵੀ ਉੱਥੋਂ ਲਵਾਵਾਂਗੇ, ਪਰ ਉੱਥੋਂ ਜਿਹੜੇ ਮਿਲੇ ਨਹੀਂ ਗਏ ਹਨਾ, ਵੀ ਇਹਨਾਂ ਦੇ ਭਾਈ ਇਹ ਕਹਿੰਦੇ ਕੰਪਨੀ ਹੋਰ ਆ, ਇੱਥੋਂ ਨਹੀਂ ਮਿਲਣੇ, ਪੂਰੇ ਠੀਕ ਨਹੀਂ ਆਏ। ਇਸ ਕਰਕੇ ਇਸੇ ਦੁਕਾਨ ਤੇ ਫੇਰ ਆ ਗਏ ਤੇ ਇੱਥੋਂ ਹੀ ਆਪਾਂ ਲਵਾ ਲਏ। ਮਜ਼ਬੂਤ ਆ, ਵਧੀਆ ਭਾਰਾ ਗਾ ਲੋਹਾ ਜੀ, ਵਧੀਆ ਇਹ। ਤੇ ਹੁਣ ਛਿੱਟੇ ਛਿੱਟਿਆਂ ਤੋਂ ਬਾਜੂ। ਤੇ ਆ ਜਿਹੜਾ ਤੜਕੇ ਦਾ ਬੈਗ ਭਾਈ ਮੋਢਿਆਂ ਤੇ ਚੱਕੀ ਫਿਰਦਾਗਾ ਨਿਸ਼ੂ, ਮਗਰ ਠੀਕ ਆ ਜੂ ਐ ਲੋਟ, ਬੱਦਰ ਜੀ ਨਾਲ ਵਧੀਆ ਬੰਨਿਆ ਜਾਊਗਾ। ਤੇ ਹੁਣ ਠੀਕ ਹੋ ਗਿਆ ਕੰਮ। ਇਧਰਲੇ ਪਾਸੇ ਆਪਣੇ ਵਾਲੇ ਤੇ ਵੀ ਭਾਈ ਦੇਖ ਲਓ, ਆ ਮੂਰਲਾ ਮਗਰਿਆੜ ਆ ਗਿਆ ਤੇ ਮਗਰਲਾ ਮਗਰਿਆੜ ਛਿੱਟੇ ਛੁੱਟਿਆਂ ਤੋਂ, ਮਗਰਲੀ ਕਾਠੀ। ਤੇ ਇੱਕ ਜਿਹੜਾ ਉੱਥੋਂ ਲੈ ਕੇ ਆਂਦਾ ਸੀ ਬੈਗ ਛੋਟਾ ਜਿਹਾ, ਇਹ ਮੂਹਰੇ ਇੱਥੇ ਬੰਨਿਆ ਗਿਆ। ਤੇ ਹੁਣ ਆਪਣਾ ਬਸ ਸਾਈਕਲਾਂ ਦਾ ਜੀ ਇੱਕ ਰਹਿ ਗਿਆ, ਸਾਈਡਾਂ ਵਾਲੇ ਬੈਗ ਹੁੰਦੇ ਆ ਜਿਹੜੇ ਦੋਨੇ ਪਾਸਿਆਂ ਵਾਲੇ ਬੈਗ, ਇੱਕ ਉਧਰ ਲਮਕਦਾ ਹੁੰਦਾ ਤੇ ਇੱਕ ਉਧਰ ਲਮਕਦਾ ਹੁੰਦਾ, ਤੇ ਆਪਾਂ ਨੂੰ ਇੱਕ ਉਹ ਨਹੀਂ ਮਿਲੇ। ਉਹ ਕਹਿੰਦੇ ਭਾਈ ਤੁਹਾਨੂੰ ਆਨਲਾਈਨ ਮਿਲਣਗੇ। ਹੁਣ ਉਹ ਦੇਖਦੇ ਆ ਜੀ ਆਨਲਾਈਨ ਮਿਲਣਗੇ ਤੇ ਕੀ ਗੱਲਬਾਤ ਬਣਦੀ ਹੈ। ਤੇ ਬਾਕੀ ਐਨੇ ਟਾਈਮ ਢਾਂਸਾ ਜਿਹੜਾ ਸਾਰਾ ਕੁਝ ਹਰਪਾਲ ਤੇ ਸੰਦੀਪ ਦੇ ਸਾਈਕਲ ਤੇ ਜਿਵੇਂ ਹੀ ਆ ਗਏ ਉਹ, ਤੇ ਇੱਥੋਂ ਆਪਾਂ ਤਿਆਰ ਕਰਵਾ ਲਾਂਗੇ ਜੀ ਨਾਲ ਦੀ ਨਾਲ। ਹੁਣ ਰਹਿਣ ਕਰਨ ਦਾ ਟਿਕਾਣਾ ਹਜੇ ਕੋਈ ਪਤਾ ਨਹੀਂ ਜੀ, ਕਿੱਥੇ ਰਹਿਣਾ ਆਪਾਂ ਤੇ ਕੁਝ ਨਹੀਂ ਪਤਾ ਹੈਗਾ। ਤੇ ਇੱਕ ਬਾਈ ਛੋਟਾ ਜਿਹਾ ਨੁਕਸਾਨ ਹੋਇਆਗਾ ਆਪਣੇ ਵਾਸਤੇ, ਛੋਟਾ ਨਹੀਂ ਵਾਹਵਾ ਵੱਡਾ ਗਾ। ਤੇ ਆਹ ਆਪਾਂ ਕੱਲ ਦੋ ਲਏ ਸੀਗੇ ਭਾਈ ਜਿੰਦੇ, ਤੇ ਜਦੋਂ ਆਪਾਂ ਉੱਥੇ ਜਹਾਜ਼ ਦਾ ਪਤਾ ਕਰਨ ਗਏ ਸੀਗੇ ਹਨਾ ਜੀ, ਪਾਣੀ ਵਾਲੇ ਜਹਾਜ਼ ਦਾ, ਉੱਥੇ ਟਿਕਟਾਂ ਟੁਕਟਾਂ ਉਹਦੀਆਂ ਪਤਾ ਕਰਨ ਗਏ ਸੀ ਤੇ ਉੱਥੇ ਸਾਈਕਲ ਖੜਾ ਕੇ ਗਏ ਸੀ। ਤੇ ਉੱਥੇ ਜਿਹੜਾ ਆਪਾਂ ਇੱਕ ਜਿੰਦਾ ਲਾਤਾ ਸੀਗਾ ਦੋਨੇ ਸਾਈਕਲਾਂ ਨੂੰ, ਇਹ ਵਾਹਵਾ ਲੰਬੀ ਹੈ ਇਹਦੀ ਤਾਰ ਜੀ, ਦੋ ਕੇ ਤਿੰਨ ਸਾਈਕਲਾਂ ਨੂੰ ਲੱਗ ਜਾਂਦੀ ਹੈਗੀ। ਦੋਨੇ ਸਾਈਕਲਾਂ ਨੂੰ ਇੱਕ ਲਾਤਾ ਤੇ ਇੱਕ ਭਾਈ ਵਿੱਚ ਹੀ ਪਿਆ ਰਿਹਾ ਇੱਥੇ। ਆ ਮੂਹਰੇ ਦਾ ਲੌਕ ਜਿਹਾ ਲੱਗਿਆ ਹੈਗਾ, ਇਹਦੇ ਵਿੱਚ ਫਸ ਜਾਂਦਾਗਾ ਉਹ।
ਇਹ ਇਹਦੇ ਵਿੱਚ ਲੱਗ ਜਾਂਦਾ ਜੀ, ਇਹ ਆਹ ਟੰਗਿਆ ਜਾਂਦਾ ਐਸ ਲੋਟ ਐ, ਬਸ ਇੰਨਾ ਕੁ ਖੜ ਜਾਂਦਾਗਾ। ਐਸ ਲੋਟ ਇੱਕ ਇਦਾਂ ਹੀ ਪਿਆ ਰਿਹਾ ਜੀ ਤੇ ਇੱਕ ਦੋਨੇ ਸਾਈਕਲਾਂ ਨੂੰ ਜੋੜ ਕੇ ਆਏ ਤੇ ਵਿੱਚ ਦੀ ਤਾਰ ਜੀ ਲੰਘਾ ਕੇ ਇਹ ਜਿੰਦਾ ਲਾਤਾ ਸੀਗਾ। ਤੇ ਜਦੋਂ ਨੂੰ ਮੁੜ ਕੇ ਆਏ ਤੇ ਆਹ ਇੱਕ ਹੈ ਨਹੀਂ ਸੀਗਾ ਜੀ ਜਿਹੜਾ ਐਂ ਪਿਆ ਸੀ, ਦੂਜਾ ਜਿਹੜਾ ਲੱਗਿਆ ਹੋਇਆ ਸੀਗਾ ਤੇ ਉਹ ਲੱਗਿਆ ਹੋਇਆ ਸੀਗਾ। ਤੇ ਹੁਣ ਰੱਬ ਜਾਣਦਾਗਾ ਜੀ, ਇਹ ਕਿਸੇ ਦੇ ਕੰਮ ਨਾ ਤਾਂ ਕਿਸੇ ਦੇ ਕੰਮ ਆਉਣ ਵਾਲੀ ਚੀਜ਼ ਆ, ਕਿਉਂਕਿ ਇਹਦੇ ਜਿਹੜੇ ਆਹ ਨੰਬਰ ਆਗੇ, ਜੇ ਪਤਾ ਹੋਊਗਾ ਤਾਂ ਫੇਰ ਹੀ ਅਗਲਾ ਖੋਲੂਗਾ, ਹਨਾ ਜੀ। ਤੇ ਕੰਮ ਤਾਂ ਕਿਸੇ ਦੇ ਆਉਂਦਾ ਨਹੀਂ ਹੋਣਾ ਵੀ ਇੱਥੋਂ ਊਂ ਨਿਕਲ ਕੇ ਡਿੱਗ ਪਿਆ ਜਾਂ ਕੋਈ ਕੱਢ ਕੇ ਲੈ ਗਿਆ, ਕਿਉਂਕਿ ਨਿਕਲ ਕੇ ਇਹ ਆਈਂ ਜਾਂਦਾ ਜੀ, ਆਹ ਸੁੱਚ ਜੀ ਨੱਪ ਕੇ ਨਾ ਮਾੜੀ ਜੀ ਤੇ ਆਈਂ ਬਾਹਰ ਨਿਕਲ ਜਾਂਦਾ ਇਹ। ਕੋਈ ਹੋ ਸਕਦਾ ਭਾਈ ਇਹਨੂੰ ਐ ਸੋਹਣਾ ਲੱਗਿਆ ਹੋਵੇ ਕਿਸੇ ਨੂੰ ਵੀ ਲੈ ਜਾਂਦੇ ਆ ਤਾਰ ਜੀ ਕੱਢ ਕੇ, ਤੇ ਐਂ ਪੰਗਾ ਜਿਹਾ ਲੈਤਾ ਹੋਵੇ, ਕੱਢ ਕੇ ਲੈ ਗਿਆ ਹੋਵੇ ਨਾ। ਤੇ ਡਿੱਗਦਾ ਬਾਈ ਮੂਹਰੇ ਸਾਈਕਲ ਤੇ ਡਿੱਗਦਾ ਤੇ ਪਤਾ ਜ਼ਰੂਰ ਲੱਗਦਾ, ਕਿਉਂਕਿ ਇਹ ਭਾਰਾ ਵੀ ਹੈ ਤੇ ਪਤਾ ਜ਼ਰੂਰ ਲੱਗਦਾ। ਜਿਵੇਂ ਹੁਣ ਸਾਈਕਲ ਤੋਰਦੇ ਆ ਮੂਹਰੇ ਤਾਂ ਪਤਾ ਲੱਗੂਗਾ ਹੀ ਜਦੋਂ ਚੀਜ਼ ਡਿੱਗ ਪਈ। ਤੇ ਹੁਣ ਸਮਝੋਂ ਬਾਹਰ ਆ ਜੀ, ਇਹ ਨੁਕਸਾਨ ਹੋ ਗਿਆ ਇੱਕ ਆਪਣਾ। ਤੇ ਬਾਕੀ ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਇਹ ਜਿੰਦਿਆਂ ਨੂੰ ਆਪਾਂ ਇੱਥੇ ਨਹੀਂ ਟੰਗਦੇ, ਇਹਨੂੰ ਲਾਹ ਕੇ ਭਾਈ ਬੈਗ 'ਚ ਪਾਇਆ ਕਰਾਂਗੇ ਤੇ ਜਦੋਂ ਲਾਉਣਾ ਹੋਇਆ ਕਰੂ ਬੈਗ 'ਚੋਂ ਕੱਢ ਲਿਆ ਕਰਾਂਗੇ, ਇੱਥੇ ਨਹੀਂ ਰੱਖਦੇ ਹੁਣ ਇਹਨਾਂ ਨੂੰ। ਤੇ ਹੁਣ ਆਪਣਾ ਰਹਿਣ ਟਿਕਾਣਾ ਅੱਜ ਦਾ ਫੇਰ ਕੋਈ ਪਤਾ ਨਹੀਂ ਕਿੱਥੇ ਰਹਿਣਾ ਕਿੱਥੇ ਨਾ, ਦੇਖਦੇ ਹਾਂ ਜੀ ਕਿੱਧਰ ਨੂੰ ਚੱਲ ਗਏ ਕਿੱਧਰ ਨੂੰ ਨਾ। ਸਮਾਂ 10 ਵੱਜ ਗਏ ਜੀ ਤੇ ਅੱਜ ਦਾ ਜਿਹੜਾ ਆਪਣਾ ਰਹਿਣ ਦੀ ਜਗ੍ਹਾ ਹੈਗੀ ਆ ਗੁਰਦੁਆਰਾ ਬੜਾ ਸਿੱਖ ਸੰਗਤ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਆਪਾਂ ਰਾਤ ਕੱਟਾਂਗੇ ਜੀ ਹਾਲ ਦੇ ਵਿੱਚ। ਤੇ ਹਾਲ ਦਾ ਥੋੜਾ ਜਿਹਾ ਕਿਰਾਇਆ ਵੀ ਹੈਗਾ ਜੀ ਰਾਤ ਕੱਟਣ ਦਾ, 200 ਰੁਪਿਆ ਇੱਕ ਜਾਣੇ ਦਾ ਕਿਰਾਇਆ ਹੈਗਾ। ਤੇ ਕਮਰੇ ਦਾ ਕਿਰਾਇਆ ਵੱਧ ਆ, ਜੇ ਭਾਈ ਕਮਰਾ ਲੈਣਾ ਤਾਂ ਕਹਿੰਦੇ ਕਿਰਾਇਆ ਉਹਦਾ ਵੱਧ ਹੈਗਾ। ਤੇ ਤੀਜੀ ਮੰਜ਼ਿਲ ਤੇ ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਜੀ ਇਹ। ਇਸ ਟਾਈਮ ਆਪਾਂ ਲੰਗਰ ਹਾਲ 'ਚ ਹਾਂ। ਵਾਹਿਗੁਰੂ ਜੀ। ਹੁਣ ਆਪਾਂ ਜਾ ਰਹੇ ਹਾਂ ਜੀ 5 ਨੰਬਰ, ਜਿੱਥੇ ਕਿ ਹਾਲ ਬਣਿਆ ਹੋਇਆ ਭਾਈ ਰਹਿਣ ਵਾਸਤੇ। ਇਹ ਆ ਜੀ 5 ਨੰਬਰ ਹਾਲ, ਜਿੱਥੇ ਹੋਰ ਵੀ ਕਾਫੀ ਸੰਗਤਾਂ ਪਈਆਂ ਨੇ।
ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਲਈ ਵਧਦੀ ਹੈਗੀ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਆਪਣੀ ਭੈਣ ਦਾ ਜੀ ਜਨਮ ਦਿਨ ਹੈਗਾ, ਨਾਂ ਹੈਗਾ ਕਮਲਜੀਤ ਕੌਰ, ਤੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਭੈਣ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ। ਤੇ ਬਹੁਤ ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ, ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।